ਨਮਸਕਾਰ ਜੀ ਪਿਆਰੇ ਦੋਸਤੋ, ਇਸ ਵੇਲੇ ਅਸੀਂ ਸਰਹੰਦ ਨਹਿਰ ਦੇ ਉੱਤੇ ਮੌਜੂਦ ਹਾਂ, ਹੈਡ ਦੇ ਪੁਲ ਦੇ ਨਜ਼ਦੀਕ। ਭਾਵੇਂ ਕਿ ਸਰਕਾਰ ਵੱਲੋਂ ਇਸ ਪੁਲ, ਜਿਹੜੀ ਨਹਿਰ ਨੂੰ ਨਵਾਂ ਰੂਪ ਜਿਹੜਾ ਦਿੱਤਾ ਗਿਆ ਹੈ, ਦੱਸਿਆ ਜਾ ਰਿਹਾ ਕਿ ਇਸ ਜਗ੍ਹਾ ਦੇ ਉੱਤੇ ਹੋਰ ਵੀ ਨਹਿਰਾਂ ਜਿਹਨੇ ਕੱਢ ਕੇ ਪਾਣੀ ਜਿਹੜਾ ਦਿੱਤਾ ਜਾਣਾ। ਪਰ ਇੱਕ ਗੱਲ ਹੋਰ ਹੈ, ਨਾਲ ਸਾਡੇ ਸ਼ਿਵ ਸ਼ੰਕਰ ਜੀ ਦਾ ਮੰਦਿਰ ਹੈ ਤੇ ਜਿਹੜੀ ਪੱਕੀ ਜਿਹੜੀ ਪਟੜੀ ਕੀਤੀ, ਦਿਖਾਓ ਜਾਂ ਤਸਵੀਰ ਦੇ ਵਿੱਚ, ਇਹ ਜਿਹੜੀ ਬਿਲਕੁਲ ਸਲੋਪ ਬਣਾ ਦਿੱਤੀ ਗਈ ਹੈ। ਪ੍ਰਸ਼ਾਸਨ ਤੋਂ ਮੰਗ ਕਰ ਰਹੇ ਆ ਸਾਰੇ ਲੋਕ ਰੋਪੜ ਦੇ ਵੀ ਕੋਈ ਵੀ ਅਣਸੁਖਵੀਂ ਘਟਨਾ ਨਾ ਵਾਪਰੇ, ਇਸ ਕਰਕੇ ਇਸ ਜਗ੍ਹਾ ਦੇ ਉੱਤੇ ਰੋਕ ਲਗਾਈ ਜਾਵੇ ਵੱਡੇ ਤੌਰ ਦੇ ਉੱਤੇ, ਭਾਵੇਂ ਕੋਈ ਜਾਲੀ ਹੀ ਲਗਾਈ ਜਾਵੇ, ਕਿਉਂਕਿ ਜਿਵੇਂ ਕਿ ਨੰਗਲ ਦੇ ਇਲਾਕੇ ਦੇ ਵਿੱਚ ਜਾਲੀ ਲਗਾਈ ਹੋਈ ਹੈ, ਕੋਈ ਵੀ ਵਿਅਕਤੀ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ ਇਸ ਨੂੰ ਲੈ ਕੇ। ਪਰ ਲੇਕਿਨ ਅੱਜ ਅਸੀਂ ਜਦੋਂ ਮੰਦਿਰ ਪਹੁੰਚੇ ਤਾਂ ਸਾਰੇ ਜਿਹੜੇ ਰੋਪੜ ਵਾਸੀ ਹੈ ਜਾਂ ਇੱਥੇ ਮੱਥਾ ਟੇਕਣ ਵਾਸਤੇ ਆਏ ਹੋਏ ਸੀਗੇ ਲੋਕ, ਉਹਨਾਂ ਨੇ ਇੱਕ ਸਾਡੇ ਨਾਲ ਗੱਲ ਜ਼ਾਹਿਰ ਕੀਤੀ ਕਿ ਜੋ ਪ੍ਰਸ਼ਾਸਨ ਨੇ ਕੀਤਾ, ਚਲੋ ਪ੍ਰਸ਼ਾਸਨ ਦੇ ਕੋਈ ਗਿਲਵੇ ਸ਼ਿਕਵੇ ਵੀ ਹੁੰਦੇ ਆ, ਬਹੁਤ ਕੁਝ ਹੁੰਦਾ ਹੈ, ਪਰ ਚਲੋ ਕੋਈ ਨਹੀਂ, ਜੋ ਕੁਛ ਕੀਤਾ ਪ੍ਰਸ਼ਾਸਨ ਨੇ ਠੀਕ ਕੀਤਾ ਹੈ, ਪਰ ਲੇਕਿਨ ਇਹਦੇ ਨਾਲ ਦੇ ਨਾਲ ਇੱਕ ਰੋਕ ਜਿਹੜੀ ਹੈ ਪੱਕੇ ਤੌਰ ਤੇ ਲੱਗਣੀ ਚਾਹੀਦੀ ਹੈ। ਇਹ ਸੜਕ ਜਿਹੜੀ ਹੈ ਦੁਬਾਰਾ ਤੋਂ ਜਿਹੜੀ ਬਣਨੀ ਚਾਹੀਦੀ ਹੈ, ਕਿਉਂਕਿ ਲੋਕ ਇੱਥੇ ਕਾਫੀ ਜ਼ਿਆਦਾ ਬਾਹਰੋਂ ਵੀ ਆਉਂਦੇ ਆ, ਲੋਕ ਇੰਜੋਏ ਕਰਦੇ ਆ। ਉਹ ਨਹਿਰ ਦਾ ਕਿਨਾਰਾ ਹੈ, ਬੜੀ ਠੰਡੀ ਠੰਡੀ ਹਵਾ ਗਰਮੀਆਂ ਦੇ ਵਿੱਚ ਚੱਲਦੀ ਹੈ। ਪਰ ਲੇਕਿਨ ਰੋਪੜ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੂੰ ਸਾਡੀ ਵੀ ਬੇਨਤੀ ਹੈ ਕਿ ਜਿਹੜੀ ਇਹ ਸੜਕ ਦੇ ਕਿਨਾਰੇ ਜਿਹੜੇ ਕੋਈ ਨਾ ਕੋਈ ਰੋਕ ਜ਼ਰੂਰ ਹੋਵੇ, ਕਿਉਂਕਿ ਜੇ ਰੋਕ ਨਹੀਂ ਹੋਊਗੀ ਤਾਂ ਬਿਲਕੁਲ ਇੱਧਰ ਤੋਂ ਗੱਡੀਆਂ, ਕਾਰਾਂ, ਮੋਟਰਸਾਈਕਲ ਵੀ ਆਉਂਦੇ ਹਨ ਜਾਂ ਲੋਕ ਆਮ ਸੈਰ ਵੀ ਕਰਦੇ ਹਨ, ਕਿਸੇ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ। ਇਸ ਕਰਕੇ ਇਸ ਦੇ ਨਾਲ ਦੇ ਨਾਲ ਇੱਕ ਜੰਗਲਾ ਟਾਈਪ ਰੋਕ ਜਿਹੜੀ ਹੈ ਲਗਾਉਣ ਦੀ ਜਿਹੜੀ ਹੈ ਮੰਗ ਲੋਕਾਂ ਵੱਲੋਂ ਰੱਖੀ ਗਈ ਹੈ। ਧੰਨਵਾਦ।